ਬਹੁਤ ਸਵਾਗਤ ਹੈ ਜੀ ਦੁਨੀਆ ਭਰ ਦੇ ਪੰਜਾਬੀਆਂ ਦਾ। ਮੇਰੇ ਨਾਲ ਮੌਜੂਦ ਨੇ ਤੀਰਥ ਸਿੰਘ ਪਨੈਕਲ, ਜਿਹੜੇ ਮੰਨੇ ਪ੍ਰਮੰਨੇ ਸਟੂਡੈਂਟ ਵੀਜ਼ਾ ਐਡਵਾਈਜ਼ਰ ਨੇ ਔਰ ਇਸ ਵਕਤ Canada ਤੋਂ ਮੌਜੂਦ ਨੇ। ਜਦੋਂ ਅਸੀਂ ਇਹ ਤੁਸੀਂ ਇਹ ਪ੍ਰੋਗਰਾਮ ਸੁਣ ਰਹੇ ਹੋ, ਅਸੀਂ ਰਿਕਾਰਡਿੰਗ ਕਰ ਰਹੇ ਹਾਂ, ਉਸ ਵੇਲੇ Canada ਦੇ ਵਿੱਚ ਅੱਧੀ ਰਾਤ ਸੀ ਔਰ ਤੀਰਥ ਜੀ ਨੇ ਉਚੇਚੇ ਤੌਰ ਤੇ ਵਕਤ ਕੱਢਿਆ। ਤੀਰਥ ਜੀ, ਬਹੁਤ ਬਹੁਤ ਸਵਾਗਤ ਹੈ ਸਭ ਤੋਂ ਪਹਿਲਾਂ ਤੁਹਾਡਾ।
Thank you sir, ਤੇ ਪ੍ਰੋਗਰਾਮ ਦੇਖਦੇ ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਤੀਰਥ ਜੀ, ਵੱਡਾ ਸਵਾਲ ਇਹ ਹੈ, ਤੁਸੀਂ ਤਾਂ Canada ਬੈਠੇ ਹੋ, ਸਾਡੇ ਵਿਦਿਆਰਥੀਆਂ ਦੇ ਹਾਲ ਬਿਆਨ ਕਰੋ, ਕਿਹੜੇ ਵਿਦਿਆਰਥੀ ਖੁਸ਼ ਨੇ, ਕਿਹੜੇ ਦੁਖੀ ਨੇ, ਜਿਨ੍ਹਾਂ ਨੇ ਕਾਲਜ ਬਦਲੇ ਉਹਨਾਂ ਦੀ ਕੀ ਸਥਿਤੀ ਹੈ, ਜਿਨ੍ਹਾਂ ਨੇ ਤੁਹਾਡੀ ਗੱਲ ਮੰਨੀ ਕਾਲਜ ਨਹੀਂ ਬਦਲਿਆ ਉਹਨਾਂ ਦੀ ਸਥਿਤੀ ਕੀ ਹੈ, Post Study Work Permit ਮਿਲੇਗਾ ਜਾਂ ਨਹੀਂ ਮਿਲੇਗਾ, ਬਹੁਤ ਚਿੰਤਾਵਾਂ ਨੇ ਇੰਡੀਆ ਦੇ ਵਿੱਚ। PR ਬੰਦ ਹੋਣੀ ਨਹੀਂ, ਪਰ ਅਫਵਾਹਾਂ ਬੜੀਆਂ, ਚਰਚਾਵਾਂ ਬੜੀਆਂ ਨੇ ਕਿ PR ਬੰਦ ਹੈ। ਹੁਣ ਇਹ ਤਿੰਨਾਂ ਚੀਜ਼ਾਂ ਤੇ ਦੱਸੋ ਔਰ ਦੂਸਰਾ ਕੰਮ ਤੇ ਦੱਸੋ, ਕਿਹੜੇ ਵਿਦਿਆਰਥੀਆਂ ਨੂੰ ਕੰਮ ਮਿਲਿਆ, ਕਿਹਨਾਂ ਕੋਲੇ ਕੰਮ ਹੈ, ਕਿਹਨਾਂ ਕੋਲੇ ਕੰਮ ਨਹੀਂ ਹੈ, ਕੰਮ ਨਾ ਮਿਲਣ ਦੇ ਕਾਰਨ ਕੀ ਹੈ। Canada 'ਚ ਬੈਠ ਕੇ ਪੂਰਾ Canada ਸਾਡੇ ਵਿਦਿਆਰਥੀਆਂ ਨੂੰ ਇੱਥੇ ਦਿਖਾ ਦਿਓ ਤਾਂ ਕਿ ਜਿਨ੍ਹਾਂ ਨੇ ਅਪਲਾਈ ਕਰਨਾ ਉਹ ਅਪਲਾਈ ਕਰ ਲੈਣ, ਜਿਨ੍ਹਾਂ ਨੇ ਅਪਲਾਈ ਨਹੀਂ ਕਰਨਾ ਉਹ ਆਪਣੀ ਜ਼ਿੰਦਗੀ ਦੇ ਹੋਰ ਫੈਸਲੇ ਕਰ ਲੈਣ।
ਤੇ ਬਿਲਕੁਲ ਸਰ, ਤੇ ਸਾਰਿਆਂ ਤੋਂ ਪਹਿਲਾਂ ਮੈਂ ਉਹ ਸਾਰੇ ਪੇਰੈਂਟਸ ਜਿਨ੍ਹਾਂ ਦੇ ਬੱਚੇ ਇੱਥੇ ਆਏ ਹੋਏ, ਹੁਣੀ ਨਵੇਂ-ਨਵੇਂ ਜਿਹੜੇ ਬੱਚੇ ਆਏ ਨਾ, ਜਿਹੜੇ ਕਿ ਜਾਂ ਜਿਨ੍ਹਾਂ ਨੇ ਫਾਈਲਸ ਐਮਬੈਸੀ 'ਚ ਲੱਗੀਆਂ ਜਾਂ ਲਾਉਣੀਆਂ, ਪੂਰੀ ਤਿਆਰੀ ਕਰਕੇ ਬੈਠੇ, ਬਟ ਇੱਕ ਪਾਸੇ ਜਦੋਂ ਸਵੇਰੇ ਉੱਠਦੇ ਵੀਡੀਓਜ਼ ਦੇਖਦੇ Canada ਨੋ ਮੋਰ, Canada ਕੁਝ ਬਚਿਆ ਨਹੀਂ, Canada ਹੁਣ PR ਨਹੀਂ, Work Permit ਨਹੀਂ, ਕੁਝ ਨਹੀਂ ਮਿਲਣਾ। ਸੋ ਸਰ, ਆ ਜਿਹੜੀ Canada ਦੀ ਵਿਜ਼ਿਟ ਮੇਰੀ ਹੈ ਨਾ, ਇਹ ਆਫੀਸ਼ੀਅਲ ਵਿਜ਼ਿਟ ਆ। University Colleges ਦੇ ਵਿੱਚ ਜਿਹੜਾ ਕੀ ਆ ਵਿਜ਼ਿਟ ਕਰ ਰਹੇ ਆ ਡੇਲੀ ਬੇਸਿਸ ਤੇ। ਤੇ ਅੱਜ ਦੱਸ ਦਵਾਂ ਸਰ, ਇਹ ਵੀਡੀਓ ਹੁਣ ਅੱਜ ਇਸ ਵੇਲੇ ਬ੍ਰਿਟਿਸ਼ ਕੋਲੰਬੀਆ, ਮੈਂ ਸਰੀ ਦੇ ਵਿੱਚ ਆ, ਮਤਲਬ ਬੱਚਿਆਂ ਨੂੰ ਇੱਥੇ ਪਤਾ ਹੋਣਾ, ਬਟ ਹਾਂ ਕੱਲ ਮੈਂ ਫਿਰ ਅਸੀਂ ਟੋਰਾਂਟੋ ਰਹਿਣਾ ਇੱਕ ਹਫਤਾ ਤੇ ਬੱਚੇ ਉੱਥੇ ਵੀ ਮਿਲ ਸਕਦੇ ਆ। ਸੋ ਅੱਜ ਮੈਂ ਦੱਸ ਦਵਾਂ ਸਰ, ਇਹ ਜਿਹੜੇ ਤੁਸੀਂ ਮੈਨੂੰ ਸਵਾਲ ਪੁੱਛੇ ਆ ਨਾ, ਕਿਉਂਕਿ ਇਸ ਵੇਲੇ ਮੇਰਾ ਆਪਣਾ ਪਰਸਨਲ ਜਿਹੜਾ ਮੋਟਿਵ ਇਹ ਸੀਗਾ ਕਿ ਸਟੂਡੈਂਟਸ ਦਾ ਹਾਲ ਚਾਲ ਪੁੱਛਿਆ ਜਾਵੇ। ਸੋ ਸਟੇਟਸ ਪਾਇਆ ਅਸੀਂ, ਬਹੁਤ ਸਾਰੇ ਸਟੂਡੈਂਟਸ, ਮੈਂ ਤਾਂ ਕਹੂੰਗਾ ਪੱਚੀ ਪਲੱਸ ਸਟੂਡੈਂਟਸ ਆ ਜਿਹਨੂੰ ਮੈਂ ਆਲਰੇਡੀ ਹਜੇ ਮਿਲ ਕੇ, ਜਿਹਨੇ ਮੇਰੇ ਨਾਲ ਰਿਕਾਰਡਿੰਗ ਕਰ ਲਈ। ਬੱਚੇ ਤਾਂ ਜ਼ਿਆਦਾ ਮਿਲੇ ਜਦੋਂ Universities ਗਿਆ, Colleges ਗਿਆ, ਬੱਚੇ ਉੱਥੇ ਮਿਲੇ। ਸੋ ਇੱਕ ਮੈਂ ਥੋੜਾ ਜਿਹਾ ਇੱਕ ਦਿਖਾਉਣਾ ਚਾਹੂੰਗਾ, ਕਿਉਂਕਿ ਆ ਦੇਖੋ ਸਟੂਡੈਂਟਸ ਦੇ ਇਵਨ ਤੱਕ ਕੰਮਾਂ ਤੱਕ ਵੀ ਜਿਹੜੇ ਕਿ ਸਟੂਡੈਂਟਸ ਨੇ ਬੁਲਾਇਆ, ਸਟੂਡੈਂਟਸ ਦੇ ਜਿਹੜੇ ਆ ਇਹ ਕੱਲ੍ਹ ਦੀਆਂ ਫੋਟੋਜ਼ ਆ ਸਰ, ਤੇ ਜਿਹੜੀਆਂ ਕਿ ਅਸੀਂ ਸਟੂਡੈਂਟਸ ਦੇ ਨਾਲ ਰਿਕਾਰਡ ਕੀਤੀਆਂ, ਬੱਚਿਆਂ ਦੇ ਨਾਲ ਜਿਹੜੇ ਕਿ ਆ ਟੈਸਟੀਮੋਨੀਅਲ ਸਾਰੇ ਰਿਕਾਰਡ ਕੀਤੇ ਆ। ਸੋ ਸਰ ਮੇਰਾ ਸਟੂਡੈਂਟਸ ਨੂੰ ਜਿਹੜਾ ਕਿ ਇੱਕੋ ਹੀ ਸਵਾਲ ਹੁੰਦਾ ਸੀਗਾ, ਤੇ ਮੈਂ ਦੱਸਣਾ ਵੀ ਚਾਹੂੰਗਾ, ਸਟੂਡੈਂਟ ਦੇ ਸਰ ਇੱਕ ਦੇ ਪੇਰੈਂਟਸ ਵੀ ਆਏ ਇੱਥੇ ਘੁੰਮਣ ਆਏ ਹੋਏ ਸੀਗੇ, ਤੇ ਤਕਰੀਬਨ ਆਪਣੇ ਵੱਲੋਂ ਰੱਬ ਜਾਣਦਾ ਸਰ, ਹਰ ਬੱਚੇ ਨਾਲ ਇਮਾਨਦਾਰੀ ਨਾਲ ਸਵਾਲ ਮੈਂ ਪੁੱਛਿਆ। ਮੈਂ ਕਿਹਾ ਬੇਟਾ ਭੁੱਲ ਜਾਓ ਕਿ ਤੁਸੀਂ ਤਾਂ ਜਿਹੜੇ ਆਪਣੇ ਸਵਾਲ ਲੌਂਗ ਟਰਮ ਕਰੀਅਰ ਕਾਉਂਸਲਿੰਗ ਬਾਰੇ ਪੁੱਛਣੇ ਪੁੱਛੋ, ਬਟ ਬੱਚਿਆਂ ਨੂੰ ਜਿਹੜੇ ਮੇਰੇ ਸਵਾਲ ਸੀਗੇ, ਬੇਟਾ Canada ਆ ਕੇ ਪਛਤਾ ਤਾਂ ਨਹੀਂ ਰਿਹਾ, Canada ਆ ਕੇ ਸਫ਼ਰ ਕਿੱਦਾਂ ਦਾ ਰਿਹਾ, ਮੁਸ਼ਕਲਾਂ ਕਿੱਦਾਂ ਦੀਆਂ ਰਹੀਆਂ, ਕਿਹੜੀ ਉਹ ਗਲਤੀ ਸੀ ਜੇ ਤੁਹਾਨੂੰ ਪਤਾ ਲੱਗ ਜਾਂਦੀ ਸੀ ਸ਼ਾਇਦ ਤੁਹਾਡਾ ਹੁਣ ਅੱਜ ਵਧੀਆ ਹੁੰਦਾ, Canada 'ਚ ਕੰਮ ਦੇ ਹਾਲਾਤ ਕਿੱਦਾਂ, ਪੜ੍ਹਾਈ ਕਿੱਦਾਂ, ਨਵਾਂ ਬੱਚਾ ਆਵੇ ਨਾ ਆਵੇ। ਸੋ ਸਟੂਡੈਂਟਸ ਦੇ ਮੂੰਹ ਜ਼ਬਾਨੀ ਸਰ ਜਿਹੜਾ ਕਿ ਅਸੀਂ ਉਹ ਐਕਸਪੀਰੀਅੰਸ ਸਾਂਝਾ ਕੀਤਾ। ਸਰ ਮੈਂ ਤਾਂ ਦੱਸ ਵੀ ਦਵਾਂ, ਉਹ ਵੀ ਬੱਚੇ ਨੂੰ ਮੈਂ ਮਿਲਿਆ ਜਿਹੜਾ ਆਪਣੀ ਪੜ੍ਹਾਈ ਪੂਰੀ ਕਰਕੇ Work Permit ਤੇ ਆ, ਸਪੈਸ਼ਲੀ ਮਿਲਣ ਆਇਆ। Canada ਕਮਾਇਆ ਵੀ ਸਰ ਬੱਚਿਆਂ ਨੇ, ਮੈਂ ਤਾਂ ਕਹੂੰਗਾ ਅਸਲੀ ਕਮਾਈ ਆ। ਨਹੀਂ ਤਾਂ ਸਰ ਬੱਚੇ ਏਜੰਟਸ ਨੂੰ ਜਦੋਂ ਪੈਸਾ ਦੇ ਦਿੰਦੇ ਆ ਨਾ, ਉਹ ਅਗਲਾ ਕਹਿੰਦੇ ਜੀ ਪੈਸਾ ਦਿੱਤਾ, ਕੰਮ ਕਰਾਇਆ, ਆਇਆ ਨਾ ਆਇਆ ਰਵੇ। ਬਟ ਇਹ ਅਸਲੀ ਕਮਾਈ ਸੀ। ਸਿਰਫ ਇੱਕ ਮੈਸੇਜ ਜਿਹੜਾ ਕੀ ਹੈ ਇੰਸਟਾਗ੍ਰਾਮ ਤੇ ਸ਼ੇਅਰ ਜਿਹੜਾ ਹੋਇਆ ਸੀ, ਉਹ ਵੀ ਸਿਰਫ ਕੀ ਸੀਗਾ, ਬੜਾ ਸ਼ਾਰਟ ਨੋਟਿਸ ਤੇ ਸੀਗਾ। ਤੇ ਯੈਸ, ਤੇ thank you ਕਰਦਾ ਉਸ ਪਰਮਾਤਮਾ ਦਾ ਕਿ ਹਾਂ ਬੱਚੇ ਇੰਨੇ ਵੱਡੇ ਨੰਬਰ ਤੇ ਜਿਹੜਾ ਕੀ ਆ ਮਿਲਣ ਆਏ। ਤੇ ਮੈਂ ਅੱਜ ਇੱਕ ਵਾਰੀ ਫਿਰ ਦੱਸ ਦਵਾਂ, ਇੰਸਟਾਗ੍ਰਾਮ ਦੀ ਆਈਡੀ ਮੇਰੀ ਹਜੇ ਵੀ ਓਪਨ ਆ। ਜੇ ਹਜੇ ਵੀ ਤੁਸੀਂ ਬੱਚਿਆਂ ਨੂੰ ਮਿਲਣਾ ਚਾਹੁੰਦਾ, ਪੇਰੈਂਟਸ ਮਿਲਣਾ ਚਾਹੁੰਦੇ ਜਾਂ ਪੇਰੈਂਟਸ ਨੂੰ ਹੋਵੇ ਕਿ ਉਹਨਾਂ ਦੇ ਬੱਚੇ ਮਿਲਣ, ਸੋ ਹੁਣ ਓਨਟਾਰੀਓ ਦੇ ਵਿੱਚ ਇੱਕ ਹਫਤਾ ਹੋਣਾ ਤੇ ਤੁਸੀਂ ਉੱਥੇ ਸ਼ੇਅਰ ਕਰ ਸਕਦੇ ਆ। ਸੋ ਸਰ ਮੈਂ ਪਹਿਲਾਂ ਮੁੱਦੇ ਤੇ ਆ ਜਾਵਾਂ। ਸੋ ਇਹਨਾਂ ਵੀਡੀਓ ਵੀ ਬੱਚਿਆਂ ਦੀਆਂ ਆਪਾਂ ਜਿਹੜਾ ਕੀ ਆ ਰਿਲੀਜ਼ ਕਰਾਂਗੇ। ਤੇ ਅੱਜ ਮੈਂ ਇੱਕ ਵਾਰੀ ਇਸ ਮੰਚ ਤੇ ਬੜੀ ਵੱਡੀ ਗੱਲ ਕਹਿਣਾ, ਨੋ ਡਾਊਟ ਸਾਡਾ ਹੈਗਾ ਕਾਰੋਬਾਰ, ਕਈਆਂ ਨੇ ਕਹਿਣਾ ਵਾ ਕਿ ਇਹਨਾਂ ਨੇ ਤਾਂ ਆਪਣੇ ਉਸ ਜਿਹੜੇ ਕਿ ਉਸ ਆਪਣੇ ਪੱਖ ਦੀ ਗੱਲ ਕਰਨੀ ਆ। ਸੋ ਨਿਰਪੱਖ ਗੱਲ ਕੀਤੀ ਆ, ਵੀਡੀਓਜ਼ ਬਣਾਈਆਂ, ਉਹ ਬੱਚੇ ਦੀ ਵੀ ਤੁਹਾਡੇ ਨਾਲ ਵੀਡੀਓ ਸਾਂਝੀ ਕਰਾਂਗੇ ਜਿਹੜਾ ਛੇ ਮਹੀਨੇ ਲੈਂਡ ਕੀਤੇ ਨੂੰ ਹੋ ਗਿਆ, ਇੱਕ ਦਿਹਾੜੀ ਵੀ ਨਹੀਂ ਜਿਹਨੇ ਲਾਈ ਹੈਗੀ। ਉਹ ਵੀ ਬੱਚਾ ਹੈਗਾ ਵਾ ਜਿਨ੍ਹਾਂ ਨੇ ਬਿਲਕੁਲ ਐ ਸਿਰੇ ਲਾਏ ਹੋਏ ਆ, ਚੈਲੰਜਰ ਗੱਡੀਆਂ 'ਚ ਘੁੰਮਦੇ ਆ, ਸਾਰੀਆਂ ਫੀਸਾਂ ਕੱਢੀਆਂ, ਪੇਰੈਂਟਸ ਵੀ ਬੁਲਾ ਲਏ, ਐਂਡ ਬਹੁਤ ਵਧੀਆ ਚੱਲ ਰਿਹਾ ਹੈਗਾ। ਸੋ ਇੱਕ ਡਿਫਰੈਂਸ਼ੀਏਸ਼ਨ ਸੀ, ਜਾਂ ਉਹ ਵੀ ਬੱਚੇ ਹੈਗੇ ਜਿਹੜੇ ਹਜੇ ਸਟਰਗਲ ਕਰ ਰਹੇ ਆ, ਕੰਮ ਨਾਲ ਦੀ ਨਾਲ ਕਰ ਰਹੇ ਆ, Part Time ਕਰ ਰਹੇ ਆ, ਪੜ੍ਹਾਈ ਕਰ ਰਹੇ ਆ, ਤੇ ਉਹ ਜਿਹੜੀਆਂ ਚੀਜ਼ਾਂ ਹੈਗੀਆਂ। ਸੋ ਮੈਂ ਮੁੱਦਾ ਇੱਕ ਨਟਸ਼ੈਲ ਕਰੂੰਗਾ ਜਿਹੜੀ ਕਿ ਮੈਂ ਨੋਟ ਕੀਤੀ। ਪਹਿਲਾਂ ਤਾਂ ਮੈਂ ਸਰ ਅੱਜ ਦੱਸ ਦਵਾਂ Canada ਆਉਣਾ ਚਾਹੀਦਾ ਨਹੀਂ ਆਉਣਾ ਚਾਹੀਦਾ। ਮੈਂ ਕਹਾਂ ਸਰ Canada ਇੰਨੀ ਕੁ ਜ਼ਿਆਦਾ ਓਪਰਚੁਨਿਟੀ ਹੈ ਇਸ ਵੇਲੇ, ਤੇ ਬਿਲਕੁਲ ਡੈਫੀਨੇਟਲੀ ਲੌਂਗ ਟਰਮ ਤੁਸੀਂ ਆਪਣਾ ਬੱਚਾ, ਆਪਣਾ ਫਿਊਚਰ ਤੇ ਆਪਣੇ ਬੱਚੇ ਦਾ ਫਿਊਚਰ ਜ਼ਰੂਰ ਦੇਖ ਸਕਦੇ। ਇਹ ਸ਼ਾਇਦ ਕਹਿਣ ਲੱਗੇ ਨਾ ਸ਼ਾਇਦ ਇਹ ਤਾਂ ਪ੍ਰਮੋਟ ਕਰ ਰਹੇ, ਬਟ ਇਹ ਹੈਗੀ ਸੱਚਾਈ। ਕਿਤੇ ਨਾ ਕਿਤੇ ਮੈਨੂੰ ਵੀ ਲੱਗਦਾ ਯਾਰ ਕਿਆ ਇੱਥੇ ਮਤਲਬ ਕਿ ਜਿੱਦਾਂ ਕਹੂੰਗਾ ਸਾਨੂੰ ਲੱਗਦਾ ਇੰਡੀਆ 'ਚ ਬਹੁਤ ਸਿਰਾ ਲੱਗਾ ਹੋਇਆ, ਪਰ ਇੱਥੇ ਪੰਜਾਬੀਆਂ ਦਾ ਜਿਨ੍ਹਾਂ ਨੇ ਸਾਲ ਲਾਏ ਹੋਏ ਆ, ਮਿਹਨਤਾਂ ਕੀਤੀਆਂ, ਐਨ ਪ੍ਰੋਪਰ ਸਰ ਰਾਜਿਆਂ ਵਾਲੀ ਜ਼ਿੰਦਗੀ ਜਿਹੜੀ ਕਿ ਜੀਂਦੇ ਹੈਗੇ ਆ। ਪਰ ਹਾਂ Time ਜ਼ਰੂਰ ਲੱਗਦਾ। ਦੂਜੀ ਚੀਜ਼ ਜਿਹੜੀ ਇੱਕ ਮੈਂ ਹੋਰ ਬੜੀ ਵੱਡੀ ਨੋਟ ਕੀਤੀ, ਬੱਚਿਆਂ ਦਾ ਐਕਸਪੀਰੀਅੰਸ ਆ, ਪਰ ਇਹ ਬੱਚਿਆਂ ਨੂੰ ਉਦੋਂ ਪਤਾ ਲੱਗਾ ਬੱਚਿਆਂ ਨੇ ਜਦੋਂ ਸਾਲ ਡੇਢ ਡੇਢ ਦੋ ਦੋ ਸਾਲ ਕੱਢ ਕੇ ਬੱਚਿਆਂ ਨੇ ਪ੍ਰਾਇੋਰਟੀ ਦਿੱਤੀ ਕੰਮ ਨੂੰ, ਪੜ੍ਹਾਈ ਨੂੰ ਤਵੱਜੋ ਨਹੀਂ ਦਿੱਤੀ, ਉਹਨਾਂ ਦੀ ਜਿਹੜੀ ਕੀ ਹੈ ਜੀਪੀਏ ਘੱਟ ਗਈ, ਬਾਅਦ ਚੋਂ Work Permit 'ਚ ਪ੍ਰੋਬਲਮ ਆਈਆਂ, Job 'ਚ ਪ੍ਰੋਬਲਮ ਆਈਆਂ, ਧੱਕੇ ਨਾਲ ਐਲਐਮਆਈਆਂ ਲੈਣੀਆਂ ਪੈ ਗਈਆਂ, ਜਾਂ ਜਦੋਂ ਪੇਪਰਾਂ 'ਚ ਫੇਲ ਹੁੰਦੇ ਨਾ ਸਰ ਅਠਾਰਾਂ ਸੌ ਪੰਦਰਾਂ ਸੌ ਕਿ ਦੋ ਹਜ਼ਾਰ ਡਾਲਰ ਤੱਕ, ਪਰ ਉਹਨਾਂ ਨੂੰ ਐਗਜ਼ਾਮ ਦਾ ਦੁਬਾਰਾ ਦੇਣਾ ਪੈਂਦਾ। ਸੋ ਕਈ ਵਾਰੀ ਇੰਨਾ ਬੱਚਾ ਪੈਸਾ ਮਹੀਨੇ ਦਾ ਕਮਾਉਂਦਾ ਨਹੀਂ ਜਿਹੜਾ ਕਿ ਆਪਾਂ ਦਿਹਾੜੀ ਲਾਉਣ ਕਰਕੇ ਉਹ ਆਪਾਂ ਨੁਕਸਾਨ ਹੁੰਦਾ। ਸੋ ਹਰ ਬੱਚੇ ਦੀ ਇੱਕ ਚੀਜ਼ ਜਿਹੜੀ ਕਾਮਨ ਸੀ, ਮੈਂ ਕਾਮਨ ਚੀਜ਼ਾਂ ਗੱਲ ਕਰੂੰਗਾ, ਜਿਹੜਾ ਕਹਿੰਦਾ ਸੀ ਸਰ ਪੜ੍ਹਾਈ ਤੇ ਤਵੱਜੋ ਜ਼ਰੂਰ ਦੇਣੀ ਚਾਹੀਦੀ, ਸਮਾਂ ਲੰਘ ਜਾਣਾ, ਜੋ ਅਸੀਂ ਆਪਣੀ ਨਾ YouTube videos ਤੋਂ ਲਗਾਤਾਰ ਬੋਲਦੇ ਰਹਿੰਦੇ ਆ, ਉਹ ਬੱਚੇ ਫੀਲ ਕਰਦੇ ਆ ਜਿਹੜੇ ਕਿ ਉਹ ਮੌਕਾ ਖੁੰਝੇ ਆ। ਤੇ ਬੱਚਿਆਂ ਦੀਆਂ ਵੀਡੀਓ ਤੁਸੀਂ ਆਪ ਸੁਣੋਗੇ, ਬੱਚਿਆਂ ਨੇ ਆਪ ਕਿਹਾ ਕਿ ਕੋਈ ਨਹੀਂ ਥੋੜੇ ਦਿਨ ਘੱਟ ਲਾ ਲਓ, ਪਰ ਪੜ੍ਹਾਈ 'ਚ ਕਿਤੇ ਨੰਬਰ ਨਾ ਘੱਟ ਆ ਜਾਣ, ਨਹੀਂ ਤਾਂ ਮਹਿੰਗਾ ਪੈਂਦਾ ਵਾ, ਮਹਿੰਗਾ ਪੈਂਦਾ, ਘੱਟ ਨੰਬਰ ਆਏ ਸਾਡੇ ਕੋਲ University Colleges ਜਿਹੜੇ ਕਿ ਫੀਸਿਸ ਚਾਰਜਸ ਕਰਦੇ ਆ। Most important point sir, part time ਕੰਮ, ਕਿਉਂਕਿ ਇਸ ਵੇਲੇ ਜਦੋਂ ਵੀ ਕੋਈ ਵੀਡੀਓ ਸ਼ਾਇਦ ਇੱਥੇ ਵੀ ਕਮੈਂਟ ਹੋਣ ਬਚਣਗੇ ਕਿ ਕੰਮ ਨਹੀਂ ਮਿਲ ਰਿਹਾ, ਸਭ ਕੁਝ ਮਿਲ ਰਿਹਾ, ਪਰ ਮੈਂ ਆਪ ਸਾਫ਼ ਕਹਿ ਰਿਹਾ ਕਈ ਬੱਚੇ ਇਦਾਂ ਦੇ ਮਿਲੇ ਜਿਹਨਾਂ ਨੂੰ ਛੇ ਮਹੀਨੇ ਕੰਮ ਨਹੀਂ ਮਿਲਿਆ, ਤੇ ਕਈ ਬੱਚੇ ਇਦਾਂ ਦੇ ਵੀ ਮੈਂ ਮਿਲੇ, ਮੈਂ ਤੁਰਿਆ ਜਾ ਰਿਹਾ ਸੀਗਾ, ਮੇਰੇ ਹੀ ਸਟੂਡੈਂਟ ਮਿਲੇ ਆਵਾਜ਼ ਮਾਰ ਕੇ ਸਪੈਸ਼ਲ, ਹਜੇ ਮਤਲਬ ਕਿ ਪੰਦਰਾਂ ਵੀਹ ਦਿਨ ਹੋਏ ਆ ਤੇ ਅਗਲੇ ਕੰਮ ਤੇ ਲੱਗੇ ਹੋਏ ਆ। ਸੋ ਇਹਨਾਂ ਇਹ ਚੀਜ਼ਾਂ ਨਹੀਂ ਮਤਲਬ ਕਿ ਵੇਰੀ ਕਰਦੀਆਂ, ਬਾਕੀ ਮੈਂ ਤਾਂ ਕਹੂੰਗਾ Time ਟੂ Time ਮੈਟਰ ਕਰਦੀਆਂ। ਪਰ ਬੱਚਿਆਂ ਨੂੰ ਜਿਹੜਾ ਕੰਮ ਨਹੀਂ ਮਿਲ ਰਿਹਾ ਬੜਾ ਇੱਕ ਉਹਦੇ ਪਿੱਛੇ ਮੈਂ ਰੀਜ਼ਨ ਦੱਸੂੰਗਾ।
ਤੇ ਸਵੇਰੇ ਇੱਕ ਤਾਂ ਅਰਲੀ ਉੱਠਣਾ ਸ਼ੁਰੂ ਕਰੋ। ਕਿਹੜੇ ਉਹ ਬੱਚੇ ਜਿਹੜੇ ਮੈਂ ਨੋਟ ਡਾਊਨ ਕੀਤਾ ਛੇ ਜਿਹੜੇ ਕੰਮ ਨਹੀਂ ਮਿਲ ਰਹੇ, ਉੱਠਦੇ ਅੱਠ ਨੌ ਦਸ ਵਜੇ, ਕਹਿੰਦੇ ਕੋਈ ਨਹੀਂ ਕੰਮ ਤੋਂ ਫੋਨ ਆਊਗਾ, ਕੰਮ ਤੋਂ ਫੋਨ ਨਹੀਂ ਆਉਂਦਾ। ਇੱਥੇ ਇੱਕ ਸਿਸਟਮ ਚੱਲ ਰਿਹਾ, ਬੱਚਾ ਰਿਜ਼ਿਊਮੇ ਕੱਢੀ ਕੱਢ ਲੈਂਦਾ ਵਾ ਵੱਡੀ ਸਾਰੀ ਥੱਦੀ, ਸਿੱਧੀ ਸਿੱਧੀ ਇੱਕ ਇੱਧਰ ਦੇਈ ਜਾਂਦਾ ਤੇ ਚੱਲ ਵਾਪਸ, ਕੋਈ ਪੁੱਛਣਾ ਨਹੀਂ, ਸਿੱਟੀ ਜਾਂਦੇ ਆ, ਡ੍ਰੌਪ ਬਾਕਸ ਕਰੀ ਜਾਂਦੇ ਜੀ ਸਾਨੂੰ call us call us call us। ਬੇਟਾ ਕੋਈ ਨਹੀਂ ਕਾਲ ਕਰਦਾ, ਤੁਹਾਨੂੰ ਲੋੜ ਆ, ਮੈਂ ਤਾਂ ਕਹਿੰਦਾ ਉੱਤੇ ਕੰਮ ਕਰੋ। ਹਾਂ, ਜੇ ਤਾਂ ਇੰਡੀਆ ਤੋਂ ਸਕਿੱਲ ਸਿੱਖ ਕੇ ਆਉਂਦੇ ਆ ਤੇ ਬਹੁਤ ਫਾਇਦਾ। ਜੇ ਇੰਡੀਆ 'ਚ ਉਹ ਵਾਲਾ ਇੰਡੀਆ ਇੱਥੇ ਵੀ ਉਹ ਕੰਮ ਕਰਦੇ ਆ ਕਿ ਜਿੱਥੇ ਤੁਹਾਨੂੰ ਸਕਿੱਲ ਮਿਲੇ, ਤੇ ਮੈਂ ਤਾਂ ਕਹਿੰਦਾ ਘੱਟ ਪੈਸੇ ਦੇ ਵੱਲੋਂ ਕੰਮ ਕਰ ਲਓ। ਜੇ ਸਕਿੱਲ ਆਰਟ ਕੋਈ ਕਾਰੀਗਰੀ ਆਉਂਦੀ ਆ ਨਾ, ਤੇ ਉਹਦੇ ਨਾਲ ਦੀ ਰੀਸ ਨਹੀਂ। ਇੱਕ ਹੋਰ ਇੰਪੋਰਟੈਂਟ ਪੁਆਇੰਟ ਸਰ ਇੱਥੇ ਮੈਂ ਕਹਿਣਾ ਵਾ, ਜਿਹੜੀ ਚੀਜ਼ ਨਾ ਸਾਡੇ ਸਟੂਡੈਂਟ ਅਵੇਅਰ ਅਵੇਅਰ ਹੀ ਹੈ ਨਹੀਂਗੇ, ਅਪਡੇਟ ਹੀ ਹੈ ਨਹੀਂਗੇ, ਉਹ ਹੈਗੀ ਆ ਇੱਥੇ ਦੀ ਤਕਰੀਬਨ ਹਰ University, ਹਰ ਵਧੀਆ ਕਾਲਜ, ਉਹਨਾਂ ਨੇ ਇੱਕ ਸੈਂਟਰ ਬਣਾਏ ਹੋਏ ਆ ਜਿਨ੍ਹਾਂ ਨੂੰ ਨਾਮ ਦਿੱਤਾ ਵੱਖ-ਵੱਖ ਨਾਮ, student support centre, student development centre, ਜਿੱਥੇ ਕਿ ਬੱਚੇ ਦੀ ਸਾਈਕੋਲੋਜੀਕਲੀ ਜਿੱਥੇ ਕਿ ਬੱਚੇ ਦੀ ਸਾਈਕੋਲੋਜੀਕਲੀ ਵੀ ਹੈਲਪ ਕੀਤੀ ਜਾਂਦੀ ਆ ਕਿ ਜੇ ਬੱਚਾ ਕਿਸੇ ਤਰ੍ਹਾਂ ਕਿਤੇ ਟੈਨਸ਼ਨ ਦੇ ਵਿੱਚ ਹੈਗਾ ਵਾ, ਤੇ ਬੱਚੇ ਦੀ ਮੈਂ ਤਾਂ ਕਹੂੰਗਾ ਕਿ ਇਹ ਵੀ ਆ Job ਲੱਭਣ ਦੇ ਵਿੱਚ ਵੀ ਜਿਹੜੀ ਕੀ ਹੈ ਹੈਲਪ ਉੱਥੇ ਕੀਤੀ ਜਾਂਦੀ। ਸੋ ਆਹ ਜਿਹੜੀ ਮੈਂ ਇੱਕ ਚੀਜ਼ ਕਹੀ ਨਾ ਕਿ ਸਾਡੇ ਬੱਚੇ ਜਿਹੜੇ ਅਪਡੇਟ ਅਵੇਅਰ ਨਹੀਂ, ਉਹ ਚੀਜ਼ਾਂ ਦਾ ਫਾਇਦਾ ਨਹੀਂ ਚੱਕ ਰਹੇ, ਕਿਉਂਕਿ ਉੱਥੇ ਨਾ ਤੁਹਾਨੂੰ ਅਪਾਇੰਟਮੈਂਟ ਲੈਣੀ ਪੈਂਦੀ ਹੈ University Colleges ਨੂੰ, ਮੇਲ ਪਾਉਣੀ ਪੈਂਦੀ ਆ। ਤਕਰੀਬਨ ਇੱਕ ਦਿਨ ਉਹਨੇ University ਦਾ ਰੱਖਿਆ ਹੁੰਦਾ, ਪੂਰਾ ਦਿਨ ਜਿਹੜਾ ਉਹਨਾਂ ਦਾ ਹੁੰਦਾ, ਜਿੱਥੇ ਕਿ ਵਨ ਟੂ ਵਨ ਕਾਉਂਸਲਿੰਗ ਕੀਤੀ ਆ ਕਰਦੇ ਆ। ਤੇ ਮੈਂ ਇੱਥੇ Universities ਵਿਜ਼ਿਟ ਕੀਤਾ, ਚਾਹੇ ਕੈਪੀਲਾਨੋ ਕਹਿ ਲਓ, Canada ਵੈਸਟ University ਕਹਿ ਲਓ, ਕਿ ਜਿਹੜਾ ਕਿ ਆਲਰੇਡੀ ਕਰ ਚੁੱਕਾ। ਤਕਰੀਬਨ ਹਰ ਕਾਲਜ University ਐਜੂ ਜਿਹੜਾ ਕੀ ਆ Job ਫੇਅਰ ਵੀ ਕਰਵਾਉਂਦੇ ਆ, you know ਮਹੀਨੇ ਦੋ ਮਹੀਨੇ ਬਾਅਦ Job ਫੇਅਰ ਵੀ ਕਰਵਾਉਂਦੇ ਆ, ਬੱਚਿਆਂ ਨੂੰ ਤਿਆਰੀ ਵੀ ਕਰਾਉਂਦੇ। ਪਰ ਮੈਂ ਜਿਹੜੇ ਬੱਚਿਆਂ ਕੋਲ ਮੈਂ ਮੇਰਾ ਆਪਣਾ ਤਜਰਬਾ, ਸ਼ਾਇਦ ਮੈਂ ਤੇ ਰੋਂਗ ਹੋ ਸਕਦਾ, ਕਿ ਜਿੰਨੇ ਬੱਚਿਆਂ ਨੂੰ ਮੈਂ ਮਿਲਿਆ ਉਹ ਸਿਰਫ University ਜਾਂ ਕਾਲਜ ਜਾਂਦੇ ਆ, ਕਲਾਸ ਲਾਉਂਦੇ ਆ, ਚੱਕ ਕੇ ਵਾਪਸ ਘਰ ਆ ਜਾਂਦੇ। ਸੋ ਬੇਟਾ ਮੈਂ ਤਾਂ ਕਹੂੰਗਾ ਕਿ ਸਾਡੇ ਕੋਲ ਕਹਿੰਦੇ ਨਾ ਮੋਬਾਈਲ ਲੈਂਦੇ ਆ, ਫੰਕਸ਼ਨਸ ਬੜੇ ਹੁੰਦੇ ਮੋਬਾਈਲ ਦੇ, ਸਾਨੂੰ ਕਈ ਫੰਕਸ਼ਨ ਦਾ ਪਤਾ ਨਹੀਂ ਹੁੰਦਾ, ਪਰ ਜੇ ਪਤਾ ਹੁੰਦਾ ਤੇ ਸਾਡਾ ਇਹ ਉਹੀ ਇਕੋ ਸਾਡਾ ਉਨਾ ਹੀ ਫਰੈਂਡਲੀ ਬਣ ਜਾਂਦਾ ਚੀਜ਼ਾਂ ਦਾ। ਸੋ University Colleges ਦੇ ਵਿੱਚ ਵੀ ਬਹੁਤ ਸਾਰੀਆਂ ਆਪਸ਼ਨਸ ਆ, ਫਾਇਦਾ ਚੱਕੋ ਇਹਨਾਂ ਦਾ। Student support centre, student development centre ਦੇ ਵਿੱਚ ਜ਼ਰੂਰ ਜਾਓ, ਹੈਲਪ ਕਰਨ ਨੂੰ ਤੁਹਾਡੇ ਤਿਆਰ ਬੈਠੇ ਆ। ਸਟੂਡੈਂਟਸ ਨੂੰ ਈਵਨ ਮੈਂ ਕਹੂੰਗਾ ਕਾਲਜ Universities ਵਾਲੇ ਫੂਡ, ਕੱਪੜਿਆਂ ਵਾਸਤੇ ਵੀ ਜੇ ਬੱਚੇ ਨੂੰ ਚਾਹੀਦੇ ਆ, ਉਹਦੇ ਨਾਲ ਵੀ ਖੜਦੇ ਆ। ਇੱਥੇ ਦੇ ਗੁਰਦੁਆਰੇ ਸਾਹਿਬ ਦਾ ਮੈਂ ਤਾਂ ਕਹਿੰਦਾ ਕਿ ਜਾਂ ਇਹਨਾਂ ਦੀਆਂ ਇੱਥੇ ਜਿਹੜੀਆਂ ਸੁਸਾਇਟੀਆਂ ਦਾ ਲੇਖਾ ਨਹੀਂ ਦੇ ਸਕਦਾ, ਮੈਂ ਤਾਂ ਕਹੂੰਗਾ ਬਹੁਤ ਬਹੁਤ thank you. ਬੱਚੇ ਆਪਣੇ ਆਈਡੀ ਕਾਰਡ ਦਿਖਾ ਕੇ ਬੱਚਿਆਂ ਨੂੰ ਫੂਡ ਇਹ ਉਹ ਸਾਰਾ ਕੁਝ ਹਰ ਚੀਜ਼ ਬੱਚਿਆਂ ਨੂੰ ਜਿਹੜੀ ਕਿ ਉੱਥੇ ਬੱਚਿਆਂ ਦੇ ਨਾਲ ਖੜਿਆ ਜਾਇਆ ਜਾਂਦਾ ਸਟਾਰਟਿੰਗ ਫੇਸਿਸ ਤੇ। ਪਰ ਕੰਮ ਨਾ ਮਿਲਣ ਦਾ ਇੱਕ ਰੀਜ਼ਨ ਇਹ ਵੀ ਹੈਗਾ ਵਾ ਕਿ ਇੱਕ ਹੈ ਤਾਂ ਬੱਚੇ ਸਾਡੇ ਛੋਟੇ ਆ ਨਾ, ਉਮਰਾਂ ਵੀ ਹਜੇ ਕੀ ਹੈਗੀਆਂ, ਸਕਿੱਲ ਨਹੀਂ ਹੈਗਾ, ਆਰਟ ਨਹੀਂ ਹੈਗਾ, ਕੰਮ ਲੱਭਣਾ ਵੀ ਇੱਕ ਸਕਿੱਲ ਆ। ਕਿਸੇ ਨੂੰ ਆਪਣੀਆਂ ਮਤਲਬ ਕਿ ਜਦੋਂ ਤੁਸੀਂ ਕੰਮ ਲੱਭਣ ਜਾਂਦੇ ਉਹਨੂੰ ਇੰਪ੍ਰੈਸ ਕਰਨਾ ਵੀ ਇੱਕ ਸਕਿੱਲ ਹੈਗਾ। ਸੋ ਆ ਜਿਹੜਾ ਸਕਿੱਲ ਜਿਹੜਾ ਲੈਕ ਬੱਚਿਆਂ 'ਚ ਬਹੁਤ ਕਰਦਾ, ਤੇ ਕਈ ਬੱਚੇ ਇਦਾਂ ਦੇ ਵੀ ਆ ਕਿ ਮੈਂ ਤਾਂ ਕਹੂੰਗਾ ਕਿ ਆਪਣੇ ਡਬਲ ਡਬਲ ਵੀ ਕੰਮ ਕਰ ਰਹੇ ਆ।
ਮਤਲਬ ਕਿ ਹਰ ਚੀਜ਼ਾਂ ਨੂੰ ਉਹ ਜਿਹੜਾ ਕਿ ਚੀਜ਼ਾਂ ਕਰ ਰਿਹਾ। ਸੋ ਵੇਰੀ ਕਰਦਾ, ਬਟ ਹਾਂ, ਜਿਨ੍ਹਾਂ ਨੂੰ ਕੰਮ ਨਹੀਂ ਮਿਲਿਆ ਉਹ ਹਿੰਮਤ ਨਾ ਛੱਡਣ, ਆਪਣੀਆਂ ਸਪੈਸ਼ਲੀ ਸਟੈਪਸ ਹੈਗੇ ਆ, University Colleges ਨੂੰ ਫੋਕਸ ਕਰਨ। ਇੱਕ ਸਭ ਤੋਂ ਵੱਡਾ ਮੇਰਾ ਪਰਸਨਲੀ ਇਹ ਜਿਹੜਾ ਕੀ ਆ ਉਹਨਾਂ ਨੂੰ ਜਿਹੜਾ ਸੁਝਾਅ ਹੈਗਾ, ਜੋ ਅਸੀਂ ਆਪਣੀਆਂ ਟਾਈਮਾਂ 'ਚ ਹੰਢਾਇਆ, ਅਰਲੀ ਉੱਠ ਕੇ ਅਰਲੀ ਉੱਠ ਕੇ ਆਪਣਾ ਦਿਨ ਸਟਾਰਟ ਕਰਕੇ ਆਪਣੇ Job ਲੱਭਣ ਦੇ ਵਿੱਚ ਅਗਲੇ ਨੂੰ ਕਨਵਿੰਸ, ਮੈਂ ਕਹਿੰਦਾ ਯਾਰ ਰਿਕੁਐਸਟ ਵੀ ਕਰਨੀ ਚਾਹੀਦੀ ਆ ਜੇ ਤੁਹਾਨੂੰ ਇਨੀਸ਼ੀਅਲ ਫੇਜ਼ ਤੇ ਕੰਮ ਚਾਹੀਦਾ। ਸੋ ਉਹ ਚੀਜ਼ਾਂ ਦੇ ਵੀ ਜੇ ਤੁਸੀਂ ਕਰ ਸਕਦੇ ਆ ਕਰੋ। ਇੱਕ ਮੇਰੀ ਹੋਰ ਇੱਕ ਮੈਂ ਹੋਰ ਵੀ ਦੇਖਿਆ ਸਰ, ਇੱਥੇ ਨਾ ਕਾਮਨ ਆ ਕਿ ਜਿੱਦਾਂ ਬੱਚੇ ਕਿ ਨਾਰਮਲ ਕੰਮ, ਸਿਕਿਉਰਿਟੀ ਡਿਟੇਲਸ, ਮੈਂ ਕਹਿੰਦਾ ਕਰੋ ਕੰਮ ਸਾਰੇ ਵਧੀਆ, ਜੇ ਕਿਤੇ ਸਕਿੱਲ ਵਾਲਾ ਕੰਮ ਹੈਗਾ, ਜੇ ਤੁਹਾਨੂੰ ਕਿਸੇ ਤਰ੍ਹਾਂ, ਕਿਉਂਕਿ ਇੱਥੇ ਨਾ ਕੰਸਟਰਕਸ਼ਨ ਦਾ ਕੰਮ ਬਹੁਤ ਆ, ਫੈਕਟਰੀਜ਼ ਦੇ ਵਿੱਚ ਕੰਮ ਕਾਫੀ ਆ, ਕਿਤੇ ਸਕਿੱਲ ਵਾਲਾ ਕੰਮ ਤੁਸੀਂ ਕਿਤੇ ਸਿੱਖ ਲਓ ਨਾ, ਜਾਂ ਮਤਲਬ ਕਿ ਸਟਾਰਟਿੰਗ ਫੇਸਿਸ ਕੋਈ ਨਹੀਂ, ਘੱਟ ਪੈਸੇ ਲੈ ਲਓ, ਉੱਦਾਂ ਵੀ ਤਾਂ ਘਰ ਵਿਹਲੇ ਬੈਠੇ ਹੀ ਆ ਨਾ। ਜਿਸ ਦਿਨ ਆਰਟ ਆ ਗਿਆ, ਤੁਹਾਡੇ ਆਰਟ ਦਾ, ਤੁਹਾਡੇ ਕਾਰੀਗਰੀ ਦਾ ਮੁੱਲ ਤੁਹਾਨੂੰ ਲੌਂਗ ਟਰਮ ਦੇ ਵਿੱਚ ਜਿਹੜਾ ਕੀ ਆ ਬਹੁਤ ਪੈਂਦਾ। ਇੱਕ ਹੋਰ ਇੱਥੇ ਕਰ ਦੇਵਾਂ, ਕਾਲਜ ਚੇਂਜ ਸਰ, ਉਹ ਤਾਂ ਹੁਣ ਸਿਸਟਮ ਤੁਹਾਨੂੰ ਵੀ ਪਤਾ ਵਾ, ਆਉਣ ਵਾਲੇ ਦਿਨਾਂ ਵਿੱਚ ਜਿਹੜਾ ਕਿ ਖਤਮ ਹੋ ਹੀ ਜਾਣਾ ਵਾ। ਹਾਂ, ਬੱਚੇ ਸਰ ਪਛਤਾਏ ਆ। ਪਹਿਲੋਂ ਕੀ ਹੋ ਰਿਹਾ ਸੀ, ਪਿਛਲੇ ਸਾਲ ਬੱਚਾ ਟੋਰਾਂਟੋ ਜਾ ਰਿਹਾ, ਨਹੀਂ ਉਹਨਾਂ ਦਾ ਬੀਸੀ ਆਉਣਾ ਸੀਗਾ, ਬੀਸੀ ਆ ਰਿਹਾ, ਉਹਨਾਂ ਦਾ ਇੱਧਰ ਆਉਣਾ ਸੀਗਾ। ਮਤਲਬ ਉਹ ਬੱਚਾ ਬਹੁਤ ਜ਼ਿਆਦਾ ਜਿਹੜਾ ਕਿ ਇੱਧਰਲੇ ਪਾਸੇ ਘੁੰਮਿਆ, ਪੈਸਾ ਵੀ ਖਰਾਬ ਹੋਇਆ, Time ਵੀ ਖਰਾਬ ਹੋਇਆ, ਹਾਂ ਬੱਚਾ ਵੀ ਖਰਾਬ ਹੋਇਆ। ਤੇ ਕਈ ਵਾਰੀ ਕਿ ਇੱਥੇ ਇੱਕ ਮੈਂ ਹੋਰ ਚੀਜ਼ ਦੇਖੀ ਆ ਸਰ, ਬੱਚਿਆਂ ਨੂੰ ਨਾ, ਜਿੱਦਾਂ ਬੱਚੇ ਵਰਡ ਮੈਂ ਤਾਂ ਹੀ ਯੂਜ਼ ਕਰਦਾ ਕਿਉਂਕਿ ਬੱਚੇ ਕਨਵਿੰਸ ਛੇਤੀ ਹੋ ਜਾਂਦੇ ਆ, ਬੱਚਾ ਕਿਸੇ ਦੇ ਮਗਰ ਛੇਤੀ ਲੱਗ ਜਾਂਦਾ। ਇੱਥੇ ਨਾ ਭੇਡ ਚਾਲ ਦਾ ਇੱਕ ਬੜਾ ਵੱਡਾ ਸਿਸਟਮ, ਭੇਡ ਚਾਲ ਮੀਨਸ ਕਿ ਇਹਨੇ ਆ ਕੀਤਾ, ਮੇਰੇ ਲਈ ਵੀ ਸ਼ਾਇਦ ਇਹੀ ਸਹੀ ਰਹੂਗਾ। ਮੈਂ ਹਮੇਸ਼ਾ ਕਹਿੰਦਾ ਹੁੰਦਾ ਹਰ ਬੰਦਾ ਡਿਸੀਜਨ ਲਵੇ ਪ੍ਰੋਫਾਈਲ ਟੂ ਪ੍ਰੋਫਾਈਲ, ਕਿਉਂਕਿ ਨਾ ਇੱਥੇ ਇਸ ਵੇਲੇ ਦੌਰ ਚੱਲਿਆ ਹੋਇਆ ਕਿ Canada 'ਚ PR ਸੌਖੀ ਨਹੀਂ, ਆਹ ਹੈਲਥ ਕੇਅਰ ਦੇ ਕੋਰਸਸ ਕਰ ਲਓ, ਆਹ ਕੋਰਸਸ ਕਰ ਲਓ। ਬੇਟਾ ਮੈਂ ਤਾਂ ਕਹੂੰਗਾ ਕਿ ਕਈ ਵਾਰ ਨਾ ਮੈਨੂੰ ਇੱਕ ਬੱਚੇ ਨੇ ਕਿਹਾ ਵੀ ਸ਼ਾਇਦ ਕਾਸ਼ ਮੈਂ ਆਈ, ਕਿਉਂਕਿ ਮੈਂ ਬੱਚੇ ਨੂੰ ਸਵਾਲ ਪੁੱਛ ਰਿਹਾ ਸੀਗਾ, ਬੇਟਾ ਤੇਰੇ ਤੋਂ ਕਿਹੜੀ ਗਲਤੀ ਹੋਈ ਜਿਹੜਾ ਨਵੇਂ ਨਗਰ, ਕਹਿੰਦਾ ਹੈਲਥ ਕੇਅਰ ਕੋਰਸਸ ਮੈਂ ਆ ਜਾਂਦਾ ਦੋ ਸਾਲ ਪਹਿਲਾਂ ਤਾਂ ਸ਼ਾਇਦ ਠੀਕ ਆ। ਫਿਰ ਮੈਂ ਬੱਚੇ ਨੂੰ ਬਾਅਦ ਚੋਂ ਸਮਝਾਇਆ, ਔਨ the record ਦਾ ਨਹੀਂ, ਮੈਂ ਕਿਹਾ ਬੇਟਾ ਦੋ ਸਾਲ ਪਹਿਲਾਂ ਨਾ ਜਿਹੜਾ ਅਰਲੀ ਚਾਈਲਡਹੁੱਡ ਕੋਰਸ ਅੱਜ ਕੱਲ੍ਹ ਸਾਰੇ ਮਗਰ ਲੱਗੇ ਹੋਏ ਨਾ, personal support care health care ਚ ਆ ਰਹੀ ਆ, ਇਹ ਆਈ ਹੁਣ ਇਹਨਾਂ ਨੇ ਡਿਮਾਂਡ ਖੋਲੀ। ਪਿਛਲੇ ਸਮੇਂ ਦੇ ਵਿੱਚ ਇੱਕ Time ਸੀਗਾ ਕਿ ਹਰ ਬੱਚਾ ਅਰਲੀ ਚਾਈਲਡਹੁੱਡ ਆ ਰਿਹਾ ਸੀ ਤੇ ਇਹਨਾਂ ਨੇ ਅਰਲੀ ਚਾਈਲਡ ਜਿਹੜਾ ਵੀਜ਼ਾ ਦੇਣੇ ਬੰਦ ਕਰਤਾ। ਇਹ ਰਿਐਲਿਟੀ ਕਰ ਰਿਹਾ ਜਦੋਂ Canada ਦੀ ਰਿਫਿਊਜ਼ਲ ਸੀਗੀ ਪੀਕ ਤੇ। ਸੋ ਮੀਨਸ ਕੀ ਨਾ ਇੱਕ ਡਿਮਾਂਡ ਹੁੰਦੀ, ਮੈਂ ਕਿਹਾ ਰੋਜ਼ ਤੂੰ ਸੇਮ ਤਰ੍ਹਾਂ ਦੀ ਰੋਟੀ ਜਿਹੜੀ ਕਿ ਨਹੀਂ ਖਾ ਸਕਦਾ। ਸੋ ਚੀਜ਼ਾਂ ਚੇਂਜ ਹੁੰਦੀਆਂ ਰਹਿੰਦੀਆਂ, ਦਿਲ ਤੇ ਨਾ ਲੈ ਕਰਕੇ। ਸੋ ਜਿਹੜਾ ਵੀ ਸੋਚਣਾ, ਸੋਚ ਵਿਚਾਰ ਕਰਨਾ, ਜਿਹੜਾ ਕਿ ਵਿਜ਼ਨ ਕਰਨਾ। ਸਰ ਅੱਜ ਇੱਕ ਮੈਂ ਸਵਾਲ ਦਾ ਜਵਾਬ ਦੇ ਦੇਵਾਂ ਕਿ Canada ਆਵੇ ਨਾ ਆਵੇ, ਹਰ ਬੱਚੇ ਨੇ ਕਿਹਾ ਜ਼ਰੂਰ ਆਵੇ, ਇੱਥੇ ਪੈਸੇ ਸਾਂਭਣੇ ਆ ਜਾਂਦੇ ਆ, ਇੱਥੇ ਆਪਣਾ ਆਪ ਸਾਂਭਣਾ ਆ ਜਾਂਦਾ। ਮੈਂ ਹਰ ਬੱਚੇ ਤਕਰੀਬਨ ਇਹੀ ਕਿਹਾ ਅਕਲ ਆ ਜਾਂਦੀ ਆ। ਸਰ ਵੱਡੇ ਵੱਡੇ ਅਫਸਰਾਂ ਦੇ ਬੱਚਿਆਂ ਨੂੰ ਮਿਲਿਆ, ਵੱਡੇ ਵੱਡੇ ਮੈਂ ਤਾਂ ਇੰਡਸਟਰੀਜ਼ ਦੇ ਬੱਚਿਆਂ ਨੂੰ ਵੀ ਮੈਂ ਮਿਲਿਆ, ਹਾਂ ਹਰ ਤਰ੍ਹਾਂ ਦੇ ਬੱਚੇ ਨੂੰ ਮਿਲੇ, ਤੇ ਉਹਨਾਂ ਦਾ ਇਹੀ ਕਹਿਣਾ ਸੀਗਾ ਸਰ ਅਕਲ ਆ ਗਈ, ਨਹੀਂ ਤਾਂ ਉੱਥੇ ਜਿਹੜੀਆਂ ਕੀ ਚੀਜ਼ਾਂ ਨੇ ਕਹਿ ਲੈ ਕਿ ਹਾਂ ਵੀ ਮਤਲਬ ਕਿ ਮੋਰ ਉਹਨਾਂ ਦੇ ਡਿਪੈਂਡੈਂਟ ਸੀਗੇ ਆਪਣੇ ਪੇਰੈਂਟਸ ਤੇ, ਆਪਣੇ ਵੱਡੇ ਭੈਣ ਭਰਾਵਾਂ ਤੇ, ਹਾਂ ਇੱਥੇ ਉਹ ਚੀਜ਼ਾਂ ਆ ਗਈਆਂ। ਸੋ ਮੈਂ ਤਾਂ ਫਿਰ ਵੀ ਆ ਕਹੂੰਗਾ Canada ਆਓ, ਮਿਹਨਤ ਕਰ ਆਪਣੀ ਜਾ ਕੇ, ਪਰ ਹਾਂ ਸਹੀ ਤਰੀਕੇ ਨਾਲ ਆਓ। ਮੈਂ ਤਾਂ ਕਹੂੰਗਾ ਇਸ ਵੇਲੇ ਸਰ ਇੱਕ ਹੋਰ ਨਵਾਂ ਇਥੋਂ ਟ੍ਰੈਂਡ ਚੱਲ ਗਿਆ ਕਿ ਆਪਾਂ ਯੂ ਐਸ ਏ ਵਗ ਜਾਂਦੇ ਆ, ਕਿ ਯੂ ਐਸ ਏ ਉੱਧਰ ਚਲੇ ਜਾਂਦੇ। ਉਹ ਬਚੋ ਸਰ ਜਿੰਨਾ ਬਚਿਆ ਜਾਂਦਾ। ਫਿਰ ਉਹੀ ਕਹਿੰਦੇ ਨਾ ਭੇਡ ਚਾਲ ਸ਼ੁਰੂ ਹੋ ਚੁੱਕੀ ਉੱਧਰਲੇ ਪਾਸੇ ਨੂੰ, ਮੈਕਸੀਮਮ PR ਨਹੀਂ ਸਰ। ਆਪ ਕੱਲ੍ਹ ਹੀ ਡਰਾਅ ਨਿਕਲਿਆ, ਬਹੁਤ ਬੱਚੇ P R ਲੈ ਗਏ ਤੇ ਮੈਨੂੰ ਇੱਕ ਸਟੂਡੈਂਟ ਮਿਲਣ ਆਇਆ ਸੀ, ਉਹਦੀ ਵੀ P R I, ਉਹਨਾਂ ਮਤਲਬ ਕਿ ਉਹਦਾ ਡਰਾਅ ਚੱਕਿਆ ਗਿਆ ਉਹਦੇ ਵਿੱਚ ਹੈਗਾ। ਸੋ ਲੈਂਗੁਏਜ ਫਰੈਂਚ, ਮੈਂ ਅੱਗੇ ਹੀ ਬਾਰ-ਬਾਰ ਕਹਿੰਦਾ ਹੁੰਦਾ, ਫਰੈਂਚ ਸਿੱਖ ਲਓ, ਬਹੁਤ ਫਾਇਦਾ ਹੋਊਗਾ। ਸਰ ਉਹ ਗੱਲ ਕੀ ਹੈਗਾ, ਕੰਮ ਨਹੀਂ ਮਿਲਦਾ ਉਹ ਮੈਂ ਮੰਨ ਸਕਦਾ ਕਿਤੇ ਨਾ ਕਿਤੇ ਟੈਨਸ਼ਨ ਹੈ, ਬਟ ਕੰਮ ਨਹੀਂ ਮਿਲਦਾ ਉਸ Time ਦੇ ਵਿੱਚ ਮੈਂ ਆਪਣੇ ਆਪ ਤੇ ਕੰਮ ਨਹੀਂ ਕਰ ਰਿਹਾ, ਇੰਪਰੂਵ ਨਹੀਂ ਕਰ ਰਿਹਾ, ਉਹ ਕਿਤੇ ਨਾ ਕਿਤੇ ਆਪਾਂ ਸਮਾਂ ਲਾਸ ਕਰ ਰਹੇ ਹਾਂ। ਘਰ ਬੈਠੇ ਆ, ਸਕਿੱਲ ਵਧਾਓ, ਨਹੀਂ ਘਰ ਬੈਠੇ ਆ, ਕੰਮ ਨਹੀਂ ਮਿਲਦਾ ਯਾਰ, ਪੜ੍ਹਾਈ ਦੇ ਵਿੱਚ ਹੀ ਜਿਹੜੀ ਆਪਣੀ ਜੀਪੀਏ ਇੰਨੀ ਕੁ ਵਧੀਆ ਲੈ ਜਾਓ, ਹਿਸਾਬ ਹੀ ਨਹੀਂ। ਸਟੂਡੈਂਟ ਮਿਲਿਆ ਸਰ, ਚਾਰ ਪੁਆਇੰਟ ਜਿਹੜੀ ਕਿ ਜੀਪੀਏ ਨਾਲ ਉਹਦੀ ਪੜ੍ਹਾਈ ਚੱਲ ਰਹੀ ਆ, ਸੈਕਿੰਡ ਮਤਲਬ ਕਿ ਉਹਦੀ ਜਿਹੜੀ ਆ ਸਮੈਸਟਰ ਦੀ ਫੀਸ ਆ, ਸੱਤਰ ਪਰਸੈਂਟ ਸਟੂਡੈਂਟ ਨੂੰ ਸਕਾਲਰਸ਼ਿਪ ਮਿਲੀ, Canada ਵੈਸਟ ਮੁੰਡਾ ਪੜ੍ਹਦਾ, ਉਹ ਵੀ ਸਟੂਡੈਂਟ ਮਿਲ ਕੇ ਗਿਆ। ਸੋ ਜੇ ਕਮਾਈ ਇਦਾਂ ਨਹੀਂ ਹੋ ਰਹੀ, ਕਮਾਈ ਪੜ੍ਹਾਈ ਦੇ ਵਿੱਚ ਜ਼ਿਆਦਾ ਨੰਬਰ ਲੈ ਕੇ ਆਪਾਂ University ਤੋਂ ਮੈਂ ਕਰ ਲੈਂਦੇ ਆ। ਕਈ ਸਰ ਇਹਦੇ ਕੰਪਨੀਜ਼ ਵੀ ਇਦਾਂ ਦੀਆਂ ਹੈਗੀਆਂ, ਜੇ ਤੁਹਾਡੀ ਉਹਦੇ Job ਲੱਗ ਜਾਂਦੀ ਆ, ਹਾਂ ਅੱਜ ਕੱਲ੍ਹ ਚੈਲੰਜਿੰਗ ਤਾਂ ਜ਼ਰੂਰ ਆ, ਜੇ ਲੱਗ ਜਾਂਦੀ ਆ ਤੇ ਤੁਹਾਨੂੰ ਤੁਹਾਡੀ ਉਹ ਫੀਸਿਸ ਦੇ ਵਿੱਚ ਹਿੱਸਾ ਪਾਉਂਦੇ ਆ, ਸਾਲ ਦੇ ਐਂਡ ਦੇ ਵਿੱਚ ਜਦੋਂ ਫੀਸਾਂ ਦੇ ਦਿੰਦੇ ਆ, ਉਹ ਤੁਹਾਨੂੰ ਰਿਬੇਟ ਕਰਦੇ ਆ, ਤੁਹਾਨੂੰ ਉਹਦੀਆਂ ਫੀਸਾਂ ਦਿੰਦੀਆਂ। ਤੇ ਮੇਰਾ ਸਟੂਡੈਂਟ ਸੀਗਾ, ਉਹ I think ਅੱਠ ਹਜ਼ਾਰ ਡਾਲਰ ਉਹਨਾਂ ਤੋਂ ਕੰਮ ਕੰਪਨੀ ਤੋਂ ਲੈ ਚੁੱਕਾ, ਆਪਣੀ ਤਨਖਾਹ ਤੋਂ ਛੱਡ ਕੇ। ਸੋ ਉਹਦਾ ਪ੍ਰੋਸ ਐਂਡ ਕੌਨਸ ਵੱਖਰੇ ਵੱਖਰੀਆਂ ਸਿਚੁਏਸ਼ਨ ਜ਼ਰੂਰ ਹੈਗੀਆਂ। ਇੱਕੋ ਹੀ ਸੁਨੇਹਾ ਵਾ, ਹਿੰਮਤ ਨਹੀਂ ਛੱਡਣੀ। ਜੇ ਕੰਮ ਨਹੀਂ ਮਿਲਦਾ ਤੁਹਾਡਾ ਆਲਾ ਦੁਆਲਾ, ਮੈਂ ਕਹਿੰਦਾ ਬੰਦੇ ਛੱਡ ਦਿਓ, ਕਿਉਂਕਿ ਇੱਕ ਚੀਜ਼ ਮੈਂ ਵੀ ਦੇਖੀ ਆ, ਬੱਚਿਆਂ ਨੂੰ ਸਵਾਲ ਪੁੱਛਿਆ, ਜਿਹੜੇ ਬੱਚੇ ਕੋਲ ਕੰਮ ਨਹੀਂ, ਬੇਟਾ ਤੇਰੇ ਨਾਲ ਦਿਆਂ ਤੋਂ ਕੰਮ ਹੈਗਾ? ਨਹੀਂ ਸਰ, ਅੱਧਿਆਂ ਕੋਲ ਹੈਗਾ। ਜਿਹੜੇ ਬੱਚੇ ਕੋਲ ਕੰਮ ਹੈ? ਸਰ ਸਾਰਿਆਂ ਕੋਲ ਹੀ ਕੰਮ ਹੈਗਾ। ਸੋ ਜੇ ਨਹੀਂ ਹੈਗਾ, ਆਪਣਾ ਔਰਾ ਬਦਲ ਲਓ, ਆਪਣਾ ਆਲਾ ਦੁਆਲਾ ਬਦਲ ਲਓ, ਬਸ ਲੱਗੇ ਰਹੋ। ਤੁਹਾਨੂੰ ਜਿੱਥੇ ਤੁਹਾਨੂੰ ਕੋਈ ਲੱਗਦਾ ਤੁਹਾਨੂੰ ਕੋਈ ਰੋਕ ਰਿਹਾ, ਫੜ ਰਿਹਾ, ਕਹਿ ਰਿਹਾ ਕਿ ਨਹੀਂ ਹੈਗਾ, ਨਹੀਂ ਹੋਊਗਾ, ਕੁਛ ਨਹੀਂ ਹੈਗਾ, ਉਹ ਮੈਂ ਕਹਿੰਦਾ ਸਗਾ ਛੱਡ ਦਿਓ। ਤੇ ਤੁਸੀਂ ਵੀ ਬੱਚੇ ਜਿਹੜੇ ਇੱਥੇ ਆਏ ਹੋ, ਆਲਾ ਦੁਆਲਾ ਤੁਸੀਂ ਵੀ ਦੇਖਦੇ ਹੋਵੋਗੇ ਐਨ ਕਿੱਦਾਂ ਸਿਰਾ ਲੱਗਾ ਹੋਇਆ, ਤੇ ਜਿਨ੍ਹਾਂ ਨੇ ਸਿਰਾ ਲਾਇਆ ਨਾ, ਤੇ ਉਹਨਾਂ ਦਾ ਸਿਰਾ ਪਹਿਲੇ ਦਿਨ ਨਹੀਂ ਲੱਗਾ, ਉਹਨਾਂ ਨੇ ਬਹੁਤ ਮਿਹਨਤ ਕੀਤੀ ਹੈ। ਠੀਕ ਹੈ,
ਚਲੋ, ਬਹੁਤ ਬਹੁਤ ਧੰਨਵਾਦ ਤੀਰਥ ਜੀ। ਸੋ ਤੀਰਥ ਜੀ ਨੇ Canada ਤੋਂ ਜਿਹੜੀਆਂ ਗੱਲਾਂ ਦੱਸੀਆਂ ਨੇ, ਸੋ ਵਿਦਿਆਰਥੀ ਉਹ ਗੱਲਾਂ ਲੜ ਬੰਨ੍ਹ ਕੇ ਰੱਖਣ ਔਰ ਇਸੇ ਨੰਬਰ ਤੇ ਤੁਸੀਂ ਮੈਸੇਜ ਪਾ ਸਕਦੇ ਹੋ। ਤੀਰਥ ਜੀ ਦੇ ਨਾਲ ਹਮੇਸ਼ਾ ਸੰਪਰਕ 'ਚ ਰਹੋ। ਕੁਝ ਦਿਨਾਂ ਦੇ ਵਿੱਚ ਤੀਰਥ ਜੀ ਵਾਪਸ ਆਣਗੇ ਔਰ ਜਿਹੜੇ ਬੱਚੇ ਸਾਡੇ Canada ਇਸ ਵਕਤ ਇਹ ਪ੍ਰੋਗਰਾਮ ਸੁਣ ਰਹੇ ਨੇ, ਉਹ ਵੀ ਤੀਰਥ ਜੀ ਨੂੰ ਉਹਨਾਂ ਦੇ ਇੰਸਟਾਗ੍ਰਾਮ ਅਕਾਊਂਟ ਦੇ ਜ਼ਰੀਏ ਮੈਸੇਜ ਪਾ ਕੇ ਕਨੈਕਟ ਹੋ ਸਕਦੇ ਨੇ Canada 'ਚ। ਸੋ ਵੱਧ ਤੋਂ ਵੱਧ ਸਟੂਡੈਂਟਸ ਤੀਰਥ ਜੀ ਨੂੰ ਮਿਲਣ ਔਰ ਤੀਰਥ ਜੀ ਨੇ ਜਿਹੜੀਆਂ ਗੱਲਾਂ ਕਹੀਆਂ ਨੇ, ਉਹ ਗੱਲ ਲੜ ਬੰਨ੍ਹ ਲਓ। ਮਿਹਨਤ ਕਰੋਗੇ ਤੇ ਤਰੱਕੀ ਮਿਲੂਗੀ। ਡਿਪੈਂਡੈਂਟ ਅਗਰ ਬਣੇ ਰਹੋਗੇ ਤੇ ਫਿਰ ਤੁਹਾਡਾ ਨੁਕਸਾਨ ਹੋ ਸਕਦਾ ਹੈ। ਸੋ ਇਸ ਕਰਕੇ ਪੜ੍ਹਾਈ ਕਰੋ, ਕਾਲਜ ਨਾ ਬਦਲੋ, ਕੋਰਸ ਚੰਗਾ ਲਓ ਤੇ ਫਿਰ ਤਰੱਕੀਆਂ ਨੇ। ਬਹੁਤ ਬਹੁਤ ਧੰਨਵਾਦ ਤੀਰਥ ਜੀ, ਸਤਿ ਸ਼੍ਰੀ ਅਕਾਲ।
Thank you, ਸਤਿ ਸ਼੍ਰੀ ਅਕਾਲ, ਚੜ੍ਹਦੀ ਕਲਾ ਰਹੋ ਸਰ।